ਕਲ ਆ ਜਾਈਏ ਇੱਧਰ ਆ ਕੇ ਸਰ ਭਗਵੰਦ ਮਾਨ ਸਾਹਿਬ ਨੇ ਸੁਪਰੀਮ ਕੋਰਟ ਚ ਇੱਕ ਅਪਲੀਕੇਸ਼ਨ দাখিল ਕੀਤੀ ਹੈ ਕਿ ਉਹਨਾਂ ਦੇ ਘਰ ਦੇ ਅੱਗੇ ਜਿਹੜੇ ਆਮ ਲੋਕ ਹੈਗੇ ਉਹਨਾਂ ਨੂੰ ਨਾ ਨਿਕਲਣ ਦਿੱਤਾ ਜਾਵੇ ਕਿਉਂਕਿ ਉਹਨਾਂ ਨੂੰ ਸਿਕਿਉਰਟੀ ਦਾ ਡਰ ਹੈ ਸੋ ਮਾਨ ਸਾਹਿਬ ਜਿਹੜੇ ਪੰਜਾਬ ਦੇ ਪੁੱਤਰ ਹੈ ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਿਹੜੇ ਘਾਰੇ ਮਹਿਲ ਬਾੜੀਆਂ ਇਹ ਪੰਜਾਬ ਦੇ ਲੋਕਾਂ ਦੀ ਬਦੌਲਤ ਹੈ ਮੈਨੂੰ ਅਕਸਰ ਯਾਦ ਹੈ ਕਿ ਜਦੋਂ ਅਸੀਂ ਸਰਕਾਰ ਚੁਣਦੇ ਸਨ ਤੇ ਬਹੁਤ ਸਾਰੇ ਐਜੀਟੇਸ਼ਨ ਕਰਨ ਵਾਲੇ ਸਾਡੇ ਘਰੇ ਆ ਜਾਂਦੇ ਸੀ ਪੁਲਿਸ ਬੈਰੀਕੇਟਿੰਗ ਲਾ ਦਿੰਦੀ ਸੀ ਉਥੇ ਡੰਡੇ ਵਾਲੀ ਪੁਲਿਸ ਆ ਜਾਂਦੀ ਸੀ ਤੇ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਸੀ ਕਿ ਮੇਰੇ ਘਰ ਤੋਂ ਚਲੇ ਜਾਓ ਕਹਿੰਦੇ ਨਹੀਂ ਸਰ ਫਿਰ ਉਹ ਪ੍ਰੋਟੋਕਾਲਸ ਬੈਠਿਆ ਬਿਲਕੁਲ ਚਲੇ ਜਾਓ ਬੈਰਗੇਟ ਆਪਦੇ ਲੈ ਜਾਓ ਮੈਂ ਆਪਦੇ ਘਰ ਦਾ ਦਰਵਾਜ਼ਾ ਖੋਲ ਦਿੰਦਾ ਸੀ ਤਸਵੀਰਾਂ ਵੀ ਹੈਗੀਆਂ ਫੇਸਬੁੱਕ ਤੇ ਫਿਰ ਉਹ ਮੇਰੇ ਲਾਂਚ ਆ ਜਾਂਦੇ ਸੀ ਫਿਰ ਮੈਂ ਲਾਂਚ ਦਰੀਆਂ ਵਿਛਾ ਕੇ ਉਹਨਾਂ ਨੂੰ ਠੰਡਾ ਪਿਆ ਕੇ ਉਹਨਾਂ ਨਾਲ ਬੈਠਦਾ ਸੀ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਜਦੋਂ ਤੁਹਾਡਾ ਰਾਂਝਾ ਰਾਜੀ ਹੋ ਜੇ ਜਾਂ ਮਲਕੇ ਤੁਹਾਡਾ ਮਨ ਠੀਕ ਲੱਗੇ ਤੁਹਾਨੂੰ ਉਦੋਂ ਤੁਸੀਂ ਮੇਰੇ ਖਿਲਾਫ ਮੁਰਦਾਬਾਦ ਦਾ ਨਾਹਰਾ ਲਾਉਣਾ ਬੰਦ ਕਰਿਓ ਨਹੀਂ ਮੇਰਾ ਘਰ ਹੈ ਮੇਰਾ ਘਰ ਨਹੀਂ ਹੈ ਤੁਹਾਡਾ ਘਰ ਹੈ ਇਹ ਤੁਹਾਡੀ ਬਦੌਲਤ ਸਾਨੂੰ ਇੱਥੋਂ ਤੱਕ ਅਸੀਂ ਲੋਕ ਪਹੁੰਚੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਜਨਤਾ ਹੈ ਇਹਨਾਂ ਦੇ ਚਰਨਾਂ ਦੀ ਮਿੱਟੀ ਸਾਨੂੰ ਮੱਥੇ ਤੇ ਲਾਉਣੀ ਚਾਹੀਦੀ ਹੈ ਜੇ ਕੋਈ ਆ ਜਾਏਗਾ ਇੰਨੀਆਂ ਵੱਡੀਆਂ ਸਰਕਾਰੀ ਕੋਠੀਆਂ ਮੈਂ ਤਾਂ ਕਹਾਂਗਾ ਕਿ ਅੰਦਰ ਹੀ ਬਿਠਾ ਲਓ ਔਰ ਆਪਣੇ ਆਪ ਲੋਕ ਕੋਈ ਐ ਨਹੀਂਗਾ ਕਿ ਘਰਾਂ ਚ ਵੜ ਜਾਣਗੇ ਅੰਦੋਲਨਕਾਰੀ ਹੈ ਆਪਦੀ ਗੱਲ ਕਰਨੀ ਚਾਹੁੰਦੇ ਹੈ ਆਪ ਦੀ ਬਾਤ ਕਰਨਾ ਚਾਹੁੰਦੇ ਆ ਉਹਨਾਂ ਦੇ ਖਿਲਾਫ ਤੁਸੀਂ ਸੁਪਰੀਮ ਕੋਰਟ ਚ ਜਾਓ ਇਹ ਗੱਲ ਕੋਈ ਚੰਗੀ ਨਹੀਂ ਹੈ ਡਰ ਕੇ ਉਹਨਾਂ ਨੂੰ ਇਸ ਤੋਂ ਚੰਗਾ ਤਾਂ ਤੁਸੀਂ ਆਪ ਹੀ ਪੁਲਿਸ ਤੋਂ ਕੁਝ ਕਰਾ ਕੇ ਉਹਨਾਂ ਨੂੰ ਉਠਾ ਦਿਓ ਵਿਚਾਰੇ ਨੂੰ ਡਰ ਕੇ ਉਹਨੇ ਕੋਈ ਡਰ ਨਹੀਂ ਹੈ ਡਰੇ ਹੈ ਕਿ ਰੋਜ਼ਾਨਾ ਰੋਜ਼ਾਨਾ ਹੁਣ ਜਿਹੜੀ ਜਨਤਾ ਨੂੰ ਤੋ ਇਹ ਸਤਾ ਲਈ ਸੀ ਹੁਣ ਉਹਨਾਂ ਤੋਂ ਨਫ਼ਰਤ ਹੋ ਗਈ ਹੈ ਹੀ ਡਰ ਕੱਲ ਦੇ ਗ੍ਰੈਂਡ ਸ਼ੋਅ ਤੋਂ ਬਾਅਦ ਅੱਜ ਤੁਹਾਡਾ ਦਿਨ ਕਿਵੇਂ ਸ਼ੁਰੂ ਹੋਇਆ ਤੇ ਅੱਜ ਕੀ ਕੀ ਮੀਟਿੰਗਸ ਕਰਨ ਇਹ ਹੁਣ ਹੌਲੀ ਹੌਲੀ ਤੁਹਾਨੂੰ ਨਾਲ ਰੱਖਿਆ ਕਰਾਂਗੇ ਸੁਬਾ ਕਿੱਥੇ ਗਏ ਕਿਵੇਂ ਗਏ ਅੱਜ ਕੁਝ ਵਰਕਰ ਸਾਥੀਆਂ ਨੂੰ ਮਿਲੇ ਅੱਜ ਸਾਡੀਆਂ ਮੀਟਿੰਗਾਂ ਸੀਗੀਆਂ ਪਹਿਲਾਂ ਸਾਡੇ ਤਲਵਾਰ ਸਾਹਿਬ ਦੇ ਉੱਥੇ ਮੇਨ ਵਰਕਰਾਂ ਨਾਲ ਗੱਲ ਕੀਤੀ ਫਿਰ ਡਾਬਰ ਸਾਹਿਬ ਦੇ ਕੀਤੀ ਹੁਣ ਮੈਂ ਭਾਂਡੇ ਸਾਹਿਬ ਦੇ ਚਲੇ ਆਂ ਔਰ ਨਾਲ ਹੀ ਨਾਲੇ ਜਿਹੜੀਆਂ ਸੰਸਾਵਾਂ ਗਊਸ਼ਾਲਾ ਤੇ ਹੋਰ ਸਾਰੀਆਂ ਸੰਸਾਵਾਂ ਦੇ ਨਕਮਸਕ ਵੀ ਹੋਣਾ ਹੈ ਸੇਵਾ ਵੀ ਨਿਭਾਉਣੀ ਹੈ ਸੋ ਇਸ ਕਰਕੇ ਇਸ ਤਰ੍ਹਾਂ ਦੀ ਅੱਜ ਦਾ ਜਿਹੜੀ ਦਿਨ ਦੀ ਪ੍ਰਕਿਰਿਆ ਰਹੀ ਸਰ ਲੁਧਿਆਣੇ ਦੇ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਟੇਕ ਅਪ ਕਰਨਾ ਚਾਹੁੰਦੇ ਹੋ ਲੁਧਿਆਣੇ ਨੇ ਬਹੁਤ ਸਾਰੇ ਬੋਲਦੇ ਤੇ ਪਹਿਲੇ ਸਭ ਤੋਂ ਵੱਡਾ ਮੁੱਦਾ ਤਾਂ ਇੰਡਸਟਰੀ ਦਾ ਮੁੱਦਾ ਹੈ ਇਹ ਇੱਥੋਂ ਦੀ ਇੰਡਸਟਰੀ ਹੋਂ ਬਾਹਰ ਜਾ ਰਹੀ ਹੈ ਜੰਮੂ ਜਾ ਰਹੀ ਹੈ ਜਬਲਪੁਰ ਜਾ ਰਹੀ ਹੈ ਯੂਪੀ ਜਾ ਰਹੀ ਹੈ ਸੋ ਇਸ ਇੰਡਸਟਰੀ ਨੂੰ ਪੰਜਾਬ ਚ ਕਿਵੇਂ ਰੋਕਿਆ ਜਾਵੇ ਔਰ ਕਿਹੜੀਆਂ ਕਿਹੜੀਆਂ ਸਹੂਲਤਾਂ ਇੰਡਸਟਰੀ ਨੂੰ ਦਈਏ ਤਾਂ ਜੋ এনवायरमेंट ਫ੍ਰੈਂਡਲੀ ਬਣੇ ਔਰ ਗਵਰਨਮੈਂਟ ਫ੍ਰੈਂਡਲੀ ਇੰਡਸਟਰੀ ਨੂੰ ਇਹ ਲੱਗੇਗੀ ਗਵਰਨਮੈਂਟ ਸਾਡੇ ਨਾਲ ਖੜੀ ਹੈ ਦੂਸਰਾ ਪੋਲਿਊਸ਼ਨ ਦਾ ਬਹੁਤ ਵੱਡਾ ਮੁੱਦਾ ਹੈ ਆਈਦਰ ਇਟਸ ਅ ਬੁੱਢਾ ਨਾਲਾ ਆਈਦਰ ਹੋਰ ਸਾਰੇ ਸੋ ਔਰੀ ਸਮੱਸਿਆ ਬਹੁਤ ਗੰਭੀਰ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੋਲਿਊਸ਼ਨ ਹੈ ਜਿਹੜਾ ਉਹ ਲੁਧਿਆਣਾ ਦੇ ਲੋਕਾਂ ਨੂੰ ਨਿਗਲ ਲਏਗਾ ਅਗਰ ਤੁਹਾਡੇ ਟਾਈਮ ਦੇ ਉੱਤੇ ਸਰਕਾਰ ਦੇ ਟਾਈਮ ਦੇ ਉੱਤੇ 650 ਕਰੋੜ ਰੁਪਏ ਲੈ ਕੇ ਆਏ ਸੀ ਰਵਨੀ ਸਿੰਘ ਮਿੱਟੂ ਲੱਗਦਾ ਕਿ ਉਹਨਾਂ ਨੇ ਕੰਮ ਕੀਤਾ ਮੈਨੂੰ ਪਤਾ ਨਹੀਂ ਹੈ ਕਿਹੜਾ 650 ਕਰੋੜ ਰੁਪਿਆ ਆਇਆ ਜਾਂ ਕਿੱਥੇ ਆਇਆ ਇਹ ਕੁੜੀ ਸ਼ੋਮੀ ਦਾ ਲੈਟਰ ਕਿ 650 ਕਰੋੜ ਰੁਪਿਆ ਕਿੱਥੋਂ ਆਇਆ ਕਾਗਜੀ ਪੱਤਰੀ ਆਇਆ ਜਿੰਨਾ ਚਿਰ অথেন্টিਸਿਟੀ ਕੋਈ ਨਾ ਹੋਵੇ ਕਿਸੇ ਤੋਂ ਸੁਣੀ ਸੁਣਾਈ ਗੱਲ ਵੇਰ ਇਜ਼ 650 ਕਰੋੜ ਕੈ ਨਾ ਚੱਕ ਕਰਨੀਂ ਚ ਮੈਨੂਰੀ ਚਿੱਠੀ ਅਲਾਟਮੈਂਟ ਸਿਸਟਮ ਕਿਨੇ ਦਿੱਤਾ ਉਹ ਪਤਾ ਲੱਗਣਾ ਚਾਹੀਦਾ ਕੌਣ ਲੈ ਕੇ ਆਇਸੀ ਸਰ ਕੇਂਦਰ ਸਰਕਾਰ ਕੋ ਲੈ ਕੇ ਆਇਸੀ ਮੈਂ ਮੈਂ ਕੀ ਦੱਸਣ ਕੋਈ ਸਬੂਤ ਕਰਨ ਹਾਂ ਇਹ ਸਮਾਰਟ ਸਿਟੀ ਪ੍ਰੋਜੈਕਟ ਦੇ ਤਰ੍ਹਾਂ ਇਹ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈ ਵੈਸੇ ਵੀ ਇਹ ਪੂਰੇ ਦੇਸ਼ ਨੂੰ ਜਿਹੜਾ ਮਿਲਿਆ ਸੀਗਾ ਨਾਟ ਬਿਕੋਜ਼ ਆਫ ਲੁਧਿਆਣਾ ਬਿੱਟੂ ਕਰਕੇ ਬਿੱਟੂ ਜੀ ਕੋਈ ਵੱਖਰੀ ਚੀਜ਼ ਅਗਰ ਲੈ ਕੇ ਆਇਆ ਤਾਂ ਪਲੀਜ਼ ਮੈਨੂੰ ਦੱਸਣ ਮੈਂ ਉਹਨਾਂ ਨੂੰ ਧੰਨਵਾਦ ਕਰਾਂਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਸਰ ਉਹ ਕਹਿੰਦੇ ਕਾਂਗਰਸ ਰਹਿ ਕੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ ਤਾਂ ਹੀ ਐਸੀ ਕਰਕੇ ਉਹ ਯਾਰ ਜਦੋਂ ਮੋਦੀ ਜੀ ਨਾਲ ਇੱਕ ਗੱਲ ਸੀ ਤੁਹਾਡੀ ਅਸੀਂ ਕਿਹਦੇ ਰੋਕਿਆ ਕੰਮ ਕਰਨ ਤੋਂ ਟੈਲੀਫੋਨ ਚੱਕਣ ਤੋਂ ਵੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਰੋਕ ਰਿਹਾ ਸੀ ਅੱਜ ਮੁੱਦਾ ਇਹਨੂੰ ਵਿਖਾਈ ਹੀ ਨਹੀਂ ਦਿੱਤੇ ਦੈਟਸ ਵਾਈ ਮੈਂ ਕਿਹਾ ਇਹ ਗੋਸ਼ਟੀ ਦੀ ਤਰ੍ਹਾਂ ਹੈ ਕੰਮ ਕੀ ਉਹ ਸੁਣਿਆ ਤਾਂ ਹੁੰਦਾ ਹੈ ਲੇਕਿਨ ਕਿਸੇ ਨੇ ਵੇਖਿਆ ਨਹੀਂ ਐਮਪੀ ਸਾਹਿਬ ਸੁਣੇਦਾ ਹੈ ਕਿ ਰਵਨੀਤ ਮਿੱਟੂ ਨਾਮ ਦਾ ਇੱਕ ਐਮਪੀ ਹੈਗਾ ਲੇਕਿਨ ਕਿਸੇ ਨੇ ਵੇਖਿਆ ਨਹੀਂ ਸੋ ਟੈਲੀਫੋਨ ਕਰਨ ਟੈਲੀਫੋਨ ਚੱਕਰ ਤੇ ਕੋਈ ਰੋਕ ਸੀ ਰਾਹੁਲ ਗਾਂਧੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਲੋਕਾਂ ਦੇ ਮੰਨ ਦੀ ਵੀੜਾ ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ ਕਿਸੇ ਨੇ ਵੇਖਿਆ ਗਊਸ਼ਾਲਾ ਆਲ ਰਿਕਾਰਡ ਕਢਾ ਲਓ 10 ਸਾਲਾਂ ਦੀ ਕਾਲ ਰਿਕਾਰਡ ਕਢਾਓ ਜਿੰਨੀਆਂ ਕਾਲਸ ਮਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ ਉਹਨੀਆਂ ਤਾਂ ਮੈਂ ਦੱਸ ਦੇਣਾ ਤੇ ਰਿਸੀਵ ਕਰ ਲੈਂਦਾ ਸਰਕਾਰੀ ਕੂਟੀ ਦਾ ਕਿਰਾਇਆ ਵੀ नहीं ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ ਹੁਣ ਐਨਓਸੀ ਜਿਹੜੀ ਆ ਉਹ ਲੈਂਡ ਤੋਂ ਪਹਿਲਾਂ ਕਾਗਜ਼ ਰਾਤ ਹੋ ਜਾਣਗੇ ਹੁਣ ਦੇ ਦੇਗਾ ਹੁਣ ਵੀ ਕੋਈ ਵੀ ਜਿਹੜੀਆਂ ਸਰਕਾਰੀ ਕੋਠੀਆਂ ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸੀਮੈਂਟ ਕੇ ਰਹਿ ਗਏ ਤੇ ਸਿਕਿਉਰਿਟੀ 'ਚ ਹੀ ਸੀਮੈਂਟ ਕੇ ਰਹਿ ਗਏ ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰਕ ਲਾਤਾ ਸਵਾਲੀਆ ਚਿੰਨ੍ਹ ਖੜਾ ਕਰ ਸਰ ਸੁਭੀਰ ਮੈਂ ਤੁਹਾਨੂੰ ਇਹ ਵੀ ਕਹਾਂਗਾ ਬਿੱਟੂ ਜੀ ਹਲੋ ਬਿੱਟੂ ਜੀ ਮੈਂ ਸਮਝਦਾ ਕਿ ਜਿਵੇਂ ਚੋਣਵੀ ਸੈਲਾਨੀ ਲੁਧਿਆਣੇ ਚੋਂਦਾ ਹੈ ਉਹ ਇਸ ਤਰ੍ਹਾਂ ਆਉਂਦੇ ਹੈ ਇਹਨਾਂ ਦਾ ਨਾਮ ਰੱਖਿਆ ਮੈਂ ਚੋਣਵੀ ਸੈਲਾਨੀ ਯਾਨੀ ਕਿ ਟੂਰਿਸਟ ਇਲੈਕਟਰੋਲ ਟੂਰਿਸਟ ਜਿਹੜਾ ਚੋਣ ਆਉਂਦਾ ਹੈ ਉਦੋਂ ਬਿੱਟੂ ਜੀ ਵਿਖਦੇ ਹੈ ਇਹ ਚੋਣਵੀ ਸੈਲਾਨੀ ਦੀ ਤਰ੍ਹਾਂ ਹੈ ਮੇਰੇ ਭਰਾ ਬਿੱਟੂ ਸਰ ਸੁਭੀਰ ਸਿੰਘ ਬਾਦਲ ਹਾਂ ਸੁਭੀਰ ਠੀਕ ਹੈ ਸੁਖਬੀਰ ਜੀ ਨੇ ਕਹਿੰਦੇ ਬੱਸ ਨੂੰ ਟ੍ਰਾਂਸਪੋਰਟ ਮੰਤਰੀ ਰਹੇ ਨੇ ਕਹਿੰਦੇ ਘਟਾਲਾ ਵੜਾ ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗੇ ਨੇ ਫੜੀਆਂ ਵਾਰੀ-ਵਾਰੀ ਸੁਪਨੇ 'ਚ ਆਦਨੀਆਂ ਸੁਖਬੀਰ ਸਿੰਘ ਬਾਦਲ ਜੀ ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਹਵੇਂ ਦੇਣਾ ਪੈਣਾ 60 ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਠਾਣੇ 'ਚ ਦੇ ਸਕਦਾ ਹੈ ਰਾਜਾ ਵੜਿੰਗੇ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਨੀਆਂ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ ਉਹ ਰੇਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜਕੇ ਮੈਂ ਅੰਦਰ ਦਿੱਤੀਆਂ ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜਜੋ ਪੀਆਰਟੀਸੀ ਦੀ ਬੱਸ ਚੜਜੋ ਰੋਡਵੇਜ਼ ਦੀ ਮੈਂ ਤੁਹਾਨੂੰ ਲੈ ਕੇ ਚਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ ਹੈ ਇਹ ਡਰਾਈਵਰ ਤੇ ਕਨੈਕਟਰ ਨੂੰ ਪੁੱਛਣੀ ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ ਤੇ ਉਹ ਤੁਹਾਨੂੰ ਕਹਿਣਗੇ ਮੈਂ ਆਸ ਕਰਦਾ ਹਾਂ ਕਿ ਉਹ ਕਹਿਣਗੇ ਕਿ ਰਾਜਾ ਵਡਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅਜ ਤੱਕ ਤੇ ਰਹਿਆ ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ ਉਹ ਹਾਂ ਉਹਦਾ ਪਾਣੀ ਵਾਲੀ বাস ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਬੀਰ ਬਾਦਲ ਜੀ ਕਹਿੰਦੇ ਪਾਣੀ ਚ ਬੱਸ ਆਊਗੀ ਫਿਰ ਉਹ ਸੜਕ ਤੇ ਚੱਲੂਗੀ ਹੁਣ ਉਹ ਗੱਲ ਤਾਂ ਨਹੀਂ ਚੱਲੀ ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ ਚ ਚੱਲੇਗੀ ਫਿਰ ਸੜਕ ਤੇ ਚੱਲੇਗੀ ਫਿਰ ਸੜਕ ਤੋਂ ਬਾਅਦ ਉਸਮਾਨ ਛੁੱਟ ਜਾਏਗੀ ਫਿਰ ਔਰੇ ਤੋਂ ਮੈਂ ਛੱਟੀ ਲੈ ਕੇ ਬਾਦਲ ਬੱਦਲਾਂ ਨੂੰ ਹਿਲਾਵਾਂਗਾ ਤੇ ਫਿਰ بارش ਹੋਇਆ ਕਰੇਗੀ ਉਸੂਬੀਰ ਜੀ ਇਹ ਵੀ ਕਹਿ ਸਕਦੇ